ਕਾਲ ਆਜੋ ਅੱਜ ਆਪਾਂ ਗੱਲ ਕਰਦੇ ਹਾਂ ਦੁਬਈ ਟੂਰਿਸਟ ਵੀਜ਼ੇ ਬਾਰੇ। ਜਿੰਨਾ ਵੀਰਾਂ ਨੇ ਟੂਰਿਸਟ ਵੀਜ਼ੇ ਤੇ ਦੁਬਈ ਆਉਣਾਗਾ ਤਾਂ ਕੁਝ ਗੱਲਾਂ ਦਾ ਤੁਸੀਂ ਧਿਆਨ ਰੱਖਿਓ, ਕਿਉਂਕਿ ਬਹੁਤ ਬੰਦਿਆਂ ਨੂੰ ਏਅਰਪੋਰਟ ਤੋਂ ਮੋੜਿਆਗਾ। ਜੋ ਤੁਸੀਂ ਪਹਿਲੇ ਹੀ ਆਹ ਵੀਡੀਓ ਦੇਖ ਲਓ, ਤੁਹਾਡੇ ਬਹੁਤ ਕੰਮ ਆਉਣ ਵਾਲੀ ਆ। ਜੇ ਤੁਸੀਂ ਟੂਰਿਸਟ ਵੀਜ਼ੇ ਤੇ ਆਉਣਾ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਹੋਟਲ ਬੁਕਿੰਗ ਹੋਣੀ ਚਾਹੀਦੀ ਆ। ਜੇਕਰ ਤੁਸੀਂ ਕਿਸੇ ਆਪਣੇ ਦੋਸਤ ਕੋਲੇ ਜਾਂ ਕਿਸੇ ਵੀ ਰਿਸ਼ਤੇਦਾਰ ਕੋਲੇ ਰੁਕਣਾਗਾ ਤਾਂ ਉਦੋਂ ਤੁਹਾਡੇ ਕੋਲ ਉਹਦਾ ਆਈਡੀ ਕਾਰਡ, ਐਮੀਰੇਟਸ ਆਈਡੀ ਜੋ ਕਿ ਦੁਬਈ ਦੀ ਬਣਦੀ, ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਤੁਹਾਡੇ ਲਵੇ ਜਦੋਂ ਵਾਪਸ ਜਾਣ ਵਾਲੀ ਰਿਟਰਨ ਟਿਕਟ ਵੀ ਜ਼ਰੂਰੀ ਆ, ਉਹ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਆ, ਆਨਲਾਈਨ ਸ਼ੋਅ ਹੋਣੀ ਚਾਹੀਦੀ ਆ, ਏਅਰਪੋਰਟ ਦੇ ਉੱਪਰੋਂ ਚੈੱਕ ਕਰਨਗੇ। ਸਭ ਤੋਂ ਤੀਜੀ ਮੇਨ ਗੱਲ ਹੈਗੀ ਜੋ ਕਿ ਜਦੋਂ ਤੁਸੀਂ ਆਉਣਾਗਾ, ਤੁਹਾਡੇ ਕੋਲ ਤਿੰਨ ਹਜ਼ਾਰ ਦਰਾਮ ਯਾਨੀ ਕਿ ਇੰਡੀਆ ਦਾ ਸੱਠ ਤੋਂ ਪੈਂਹਠ ਹਜ਼ਾਰ ਤੁਹਾਡੇ ਕੋਲ ਕੈਸ਼ ਹੋਣਾ ਚਾਹੀਦਾ ਤੇ ਨਾਲ ਹੀ ਤੁਹਾਡੇ ਅਕਾਊਂਟ ਦੇ ਵਿੱਚ ਵੀ ਸੱਤਰ ਅੱਸੀ ਹਜ਼ਾਰ ਰੁਪਇਆ ਹੋਣਾ ਚਾਹੀਦਾਗਾ, ਤਾਂ ਜੋ ਤੁਹਾਨੂੰ ਉੱਥੋਂ ਏਅਰਪੋਰਟ ਤੋਂ ਲੰਘਣ ਦਿੱਤਾ ਜਾਊਗਾ, ਨਹੀਂ ਏਅਰਪੋਰਟ ਤੋਂ ਵਾਪਿਸ ਕਰ ਦੇਣਗੇ। ਹੁਣ ਦੁਬਈ ਨੇ ਥੋੜੇ ਰੂਲ ਸਟ੍ਰਿਕਟ ਕੀਤੇ ਨੇਗੇ, ਇਸ ਲਈ ਤੁਸੀਂ ਪਹਿਲਾਂ ਹੀ ਆਪਣੇ ਸਾਰਾ ਕੁਝ ਸਹੀ ਕਰਕੇ ਆਉਣਾ। ਕਈ ਵਾਰ ਦਿੱਕਤ ਆ ਜਾਂਦੀ ਹੈ ਏਅਰਪੋਰਟ ਤੋਂ ਵਾਪਸ ਕਰਨ ਦੇ। ਜਿਹੜੇ ਦਿਨ ਮੈਂ ਆਇਆਗਾ, ਉਸ ਦਿਨ ਮੇਰੇ ਸਾਹਮਣੇ ਘੱਟੋ ਘੱਟ ਚਾਰ ਪੰਜ ਮੁੰਡੇ ਵਾਪਸ ਕੀਤੇ ਨੇ ਉਹਨਾਂ ਨੇ। ਸੋ ਮੇਰਾ ਇਹੀ ਮਤਲਬ ਸੀ ਵੀ ਚਲੋ ਆਪਾਂ ਵੀਡੀਓ ਬਣਾ ਕੇ ਦੱਸ ਦਈਏ, ਤਾਂ ਜੋ ਜੇ ਕਿਸੇ ਨੇ ਆਉਣਾਗਾ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇਕਰ ਵੀਡੀਓ ਦੇਖਦੇ ਫੇਸਬੁੱਕ ਤੇ ਤਾਂ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਦੁਬਈ ਦੇ ਵਿੱਚ ਰਿਕੁਆਇਰਮੈਂਟ ਹੋਣਗੀਆਂ, ਜੋ ਵੀ ਦੁਬਈ ਜੌਬਸ ਵਗੈਰਾ ਜੋ ਕੁਝ ਹੋਊਗਾ, ਸਾਰਾ ਕੁਝ ਤੁਹਾਨੂੰ ਆਪਣੀ ਚੈਨਲ ਤੇ ਮਿਲਦਾ ਰਿਹਾ ਕਰੂਗਾ। ਤੇ ਬਾਕੀ ਸਾਰਾ ਕੁਝ ਦੱਸਾਂਗੇ। ਵੀਜ਼ਾ ਪ੍ਰੋਸੈਸਿੰਗ ਜ਼ਿਆਦਾਤਰ ਆਪਣੇ ਵਰਕ ਪਰਮਿਟ ਤੇ ਘੱਟ ਹੀ ਹੁੰਦਾ, ਟੂਰਿਸਟ ਵੀਜ਼ੇ ਤੇ ਜ਼ਿਆਦਾ ਆਉਂਦੇ ਨੇਗੇ। ਟੂਰਿਸਟ ਤੇ ਇੱਥੇ ਆ ਜਾਂਦੇ ਨੇ ਤੇ ਇੱਥੇ ਆ ਕੇ ਵਰਕ ਪਰਮਿਟ ਲਗਵਾ ਲੈਂਦੇ ਨੇ, ਤਾਂ ਕਰਕੇ ਆਪਾਂ ਇਹ ਵੀਡੀਓ ਬਣਾਈ ਆ ਵੀ ਇਹ ਤੁਹਾਡੇ ਕੰਮ ਆ ਜੇ। ਹਾਂਜੀ ਦੋਸਤੋ, ਧੰਨਵਾਦ। ਕੱਸਾ ਨਾ ਜੇ, ਬਸ ਮੋਬਾਈਲ ਉੱਚੀ ਰੱਖੀ ਜਾ ਕੇ ਨੇੜੇ ਆ ਜਾ। ਕੋਈ ਗੱਲ ਨੀ, ਕੱਟ ਲਾਂਗੇ ਵਿੱਚੋਂ ਆਪਾਂ, ਟੈਨਸ਼ਨ ਨਾ ਲੈ, ਡਰ ਤੱਕ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਦੁਬਈ ਵਿਜ਼ਿਟ ਵੀਜ਼ੇ ਬਾਰੇ। ਕਈ ਲੋਕ ਮੰਨ ਕੇ ਚੱਲੋ ਆਉਂਦੇ ਆ ਏਅਰਪੋਰਟ ਤੋਂ ਵੀ ਕਈਆਂ ਨੂੰ ਵਾਪਸ ਕਾਲ। ਆਜੋ ਅੱਜ ਆਪਾਂ ਗੱਲ ਕਰਦੇ ਹਾਂ ਦੁਬਈ ਟੂਰਿਸਟ ਵੀਜ਼ੇ ਬਾਰੇ। ਜਿੰਨਾ ਵੀਰਾਂ ਨੇ ਟੂਰਿਸਟ ਵੀਜ਼ੇ ਤੇ ਦੁਬਈ ਆਉਣਾਗਾ ਤਾਂ ਕੁਝ ਗੱਲਾਂ ਦਾ ਤੁਸੀਂ ਧਿਆਨ ਰੱਖਿਓ, ਕਿਉਂਕਿ ਬਹੁਤ ਬੰਦਿਆਂ ਨੂੰ ਏਅਰਪੋਰਟ ਤੋਂ ਮੋੜਿਆਗਾ। ਜੋ ਤੁਸੀਂ ਪਹਿਲੇ ਹੀ ਆਹ ਵੀਡੀਓ ਦੇਖ ਲਓ, ਤੁਹਾਡੇ ਬਹੁਤ ਕੰਮ ਆਉਣ ਵਾਲੀ ਆ। ਜੇ ਤੁਸੀਂ ਟੂਰਿਸਟ ਵੀਜ਼ੇ ਤੇ ਆਉਣਾ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਹੋਟਲ ਬੁਕਿੰਗ ਹੋਣੀ ਚਾਹੀਦੀ ਆ। ਜੇਕਰ ਤੁਸੀਂ ਕਿਸੇ ਆਪਣੇ ਦੋਸਤ ਕੋਲੇ ਜਾਂ ਕਿਸੇ ਵੀ ਰਿਸ਼ਤੇਦਾਰ ਕੋਲੇ ਰੁਕਣਾਗਾ ਤਾਂ ਉਦੋਂ ਤੁਹਾਡੇ ਕੋਲ ਉਹਦਾ ਆਈਡੀ ਕਾਰਡ, ਐਮੀਰੇਟਸ ਆਈਡੀ ਜੋ ਕਿ ਦੁਬਈ ਦੀ ਬਣਦੀ, ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਤੁਹਾਡੇ ਲਵੇ ਜਦੋਂ ਵਾਪਸ ਜਾਣ ਵਾਲੀ ਰਿਟਰਨ ਟਿਕਟ ਵੀ ਜ਼ਰੂਰੀ ਆ, ਉਹ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਆ, ਆਨਲਾਈਨ ਸ਼ੋਅ ਹੋਣੀ ਚਾਹੀਦੀ ਆ, ਏਅਰਪੋਰਟ ਦੇ ਉੱਪਰੋਂ ਚੈੱਕ ਕਰਨਗੇ। ਸਭ ਤੋਂ ਤੀਜੀ ਮੇਨ ਗੱਲ ਹੈਗੀ ਜੋ ਕਿ ਜਦੋਂ ਤੁਸੀਂ ਆਉਣਾਗਾ, ਤੁਹਾਡੇ ਕੋਲ ਤਿੰਨ ਹਜ਼ਾਰ ਦਰਾਮ ਯਾਨੀ ਕਿ ਇੰਡੀਆ ਦਾ ਸੱਠ ਤੋਂ ਪੈਂਹਠ ਹਜ਼ਾਰ ਤੁਹਾਡੇ ਕੋਲ ਕੈਸ਼ ਹੋਣਾ ਚਾਹੀਦਾ ਤੇ ਨਾਲ ਹੀ ਤੁਹਾਡੇ ਅਕਾਊਂਟ ਦੇ ਵਿੱਚ ਵੀ ਸੱਤਰ ਅੱਸੀ ਹਜ਼ਾਰ ਰੁਪਇਆ ਹੋਣਾ ਚਾਹੀਦਾਗਾ, ਤਾਂ ਜੋ ਤੁਹਾਨੂੰ ਉੱਥੋਂ ਏਅਰਪੋਰਟ ਤੋਂ ਲੰਘਣ ਦਿੱਤਾ ਜਾਊਗਾ, ਨਹੀਂ ਏਅਰਪੋਰਟ ਤੋਂ ਵਾਪਿਸ ਕਰ ਦੇਣਗੇ। ਹੁਣ ਦੁਬਈ ਨੇ ਥੋੜੇ ਰੂਲ ਸਟ੍ਰਿਕਟ ਕੀਤੇ ਨੇਗੇ, ਇਸ ਲਈ ਤੁਸੀਂ ਪਹਿਲਾਂ ਹੀ ਆਪਣੇ ਸਾਰਾ ਕੁਝ ਸਹੀ ਕਰਕੇ ਆਉਣਾ। ਕਈ ਵਾਰ ਦਿੱਕਤ ਆ ਜਾਂਦੀ ਹੈ, ਏਅਰਪੋਰਟ ਤੋਂ ਵਾਪਸ ਕਰਨੇ ਆ। ਜਿਹੜੇ ਦਿਨ ਮੈਂ ਆਇਆਗਾ, ਉਸ ਦਿਨ ਮੇਰੇ ਸਾਹਮਣੇ ਘੱਟੋ ਘੱਟ ਚਾਰ ਪੰਜ ਮੁੰਡੇ ਵਾਪਸ ਕੀਤੇ ਨੇ ਉਹਨਾਂ ਨੇ। ਸੋ ਮੇਰਾ ਇਹੀ ਮਤਲਬ ਸੀ ਵੀ ਚਲੋ ਆਪਾਂ ਵੀਡੀਓ ਬਣਾ ਕੇ ਦੱਸ ਦਈਏ, ਤਾਂ ਜੋ ਜੇ ਕਿਸੇ ਨੇ ਆਉਣਾਗਾ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇਕਰ ਵੀਡੀਓ ਦੇਖਦੇ ਫੇਸਬੁੱਕ ਤੇ ਤਾਂ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਦੁਬਈ ਦੇ ਵਿੱਚ ਰਿਕੁਆਇਰਮੈਂਟ ਹੋਣਗੀਆਂ, ਜੋ ਵੀ ਦੁਬਈ ਜੌਬਸ ਵਗੈਰਾ ਜੋ ਕੁਝ ਹੋਊਗਾ, ਸਾਰਾ ਕੁਝ ਤੁਹਾਨੂੰ ਆਪਣੀ ਚੈਨਲ ਤੇ ਮਿਲਦਾ ਰਿਹਾ ਕਰੂਗਾ। ਤੇ ਬਾਕੀ ਸਾਰਾ ਕੁਝ ਦੱਸਾਂਗੇ। ਵੀਜ਼ਾ ਪ੍ਰੋਸੈਸਿੰਗ ਜ਼ਿਆਦਾਤਰ ਆਪਣੇ ਵਰਕ ਪਰਮਿਟ ਤੇ ਘੱਟ ਹੀ ਹੁੰਦੇ, ਟੂਰਿਸਟ ਵੀਜ਼ੇ ਤੇ ਜ਼ਿਆਦਾ ਆਉਂਦੇ ਨੇਗੇ। ਟੂਰਿਸਟ ਤੇ ਇੱਥੇ ਆ ਜਾਂਦੇ ਨੇ ਤੇ ਇੱਥੇ ਆ ਕੇ ਵਰਕ ਪਰਮਿਟ ਲਗਵਾ ਲੈਂਦੇ ਨੇ। ਤਾਂ ਕਰਕੇ ਆਪਾਂ ਇਹ ਵੀਡੀਓ ਬਣਾਈ ਆ ਵੀ ਇਹ ਤੁਹਾਡੇ ਕੰਮ ਆ ਜੇ। ਹਾਂਜੀ ਦੋਸਤੋ, ਧੰਨਵਾਦ। ਕੱਸਾ ਨਾ ਜੇ ਬਸ ਮੁਲਕ 'ਚ ਹੀ ਰੱਖੀ ਜਾ ਕੇ ਨੇੜੇ ਆ ਜਾ, ਕੋਈ ਗੱਲ ਨਹੀਂ, ਕੱਟ ਲਾਂਗੇ ਵਿੱਚੋਂ ਆਪਾਂ, ਟੈਨਸ਼ਨ ਨਾ ਲੈ, ਡਰ ਤੱਕ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਦੁਬਈ ਵਿਜ਼ਿਟ ਵੀਜ਼ੇ ਬਾਰੇ। ਕਈ ਲੋਕ ਮੰਨ ਕੇ ਚੱਲੋ ਆਉਂਦੇ ਆ ਏਅਰਪੋਰਟ ਤੋਂ ਵੀ ਕਈਆਂ ਨੂੰ ਵਾਪਸ।